ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗਿਆ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨ। ਵੈਸੇ ਤਾਂ ਹੋ ਗਿਆ ਟਾਈਮ ਚਾਰ, ਪੌਣੇ ਕੁ ਚਾਰ ਦਾ ਹੋ ਗਿਆ। ਆਪਾਂ ਨੀਰਾ ਚਾਰਾ ਪਾਉਣੇ ਆ ਤੇ ਅੱਜ ਹੈਗਾ ਬਰਾਤ ਵਾਲਾ ਦਿਨ। ਜਸ਼ਨ ਤੇ ਜਸ਼ਨ ਦੇ ਡੈਡੀ ਗਏ ਆ ਬਰਾਤ, ਤੇ ਸ਼ਾਮ ਨੂੰ ਹਜੇ ਮੇਰਾ ਕੋਈ ਪੱਕਾ ਪਤਾ ਨਹੀਂ ਜੀ, ਪਰ ਮੰਮੀ ਕਹਿ ਜਾ ਸਕਦੇ ਆ, ਮੰਮੀ ਜਾਣਗੇ। ਤੇ ਵੀ ਆਪਾਂ ਜਾਣਾ ਹੈ ਕਿ ਨਹੀਂ ਜਾਣਾ, ਪਰ ਡੈਡੀ ਲੈ ਕੇ ਆਏ, ਮੰਮੀ ਜਾਣਗੇ ਜਦੋਂ ਸ਼ਾਮ ਨੂੰ ਵੀ ਆਦੇ ਹੁੰਦੇ ਬਹੂ ਆਊਗੀ। ਤੇ ਹੁਣ ਅਸੀਂ ਨੂੰਹ ਸੱਸ ਸਾਂਭਦੀਆਂ ਜ਼ਿੰਮੇਵਾਰੀ ਨੀਰੇ ਚਾਰੇ ਦੀ, ਅਸੀਂ ਕੁਤਰਦੀਆਂ ਹਰਾ ਤੇ ਨੀਰਾ ਚਾਰਾ ਪਾਉਣੀਆਂ ਅਸੀਂ। ਤੇ ਜਿਹੜੀਆਂ ਕੱਲ੍ਹ ਵਾਲੀਆਂ ਕੁਛ ਕੁ ਕਲਿੱਪਾਂ ਸੀਗੀਆਂ ਨਹਾਈ ਧੋਈ ਦੀਆਂ ਤੇ ਮਾੜਾ ਮੋਟਾ ਆਪਾਂ ਨੱਚੇ ਨੁੱਚੇ ਆ ਜਿਹੜਾ ਤੇ ਖਾਧਾ ਪੀਤਾ ਕੁਛ ਉੱਥੇ, ਉਹ ਆਪਾਂ ਆਹ ਜਿਹੜੀ ਆਪਾਂ ਵੀਡੀਓ ਤੋਂ ਬਾਅਦ ਕਲਿੱਪਾਂ ਜੋੜਾਂਗੇ ਤੇ ਫਿਰ ਇਹ ਤੋਂ ਬਾਅਦ ਆਪਾਂ ਬਲੌਗ ਕਰਾਂਗੇ ਜੀ ਕੰਟੀਨਿਊ। ਤੇ ਬਾਕੀ ਸਾਰੇ ਭੈਣ ਭਰਾ ਕਰੋ ਜੀ ਫੁੱਲ ਸਪੋਰਟ। ਤੇ ਕੱਲ੍ਹ ਤਾਂ ਇੰਨਾ ਤਿਆਰ ਸ਼ਿਆਰ ਹੋਏ ਸੀ, ਅੱਜ ਜਮਾਂ ਸਿੰਪਲ ਆ, ਬਸ ਹੁਣ ਹੀ ਥੋੜ੍ਹਾ ਟਾਈਮ ਹੋਇਆ ਬਸ ਨਹਾਤੇ ਆ। ਤੇ ਪਹਿਲਾਂ ਕੱਪੜੇ ਕੁੱਪੜੇ ਸਾਰੇ ਧੋਤੇ, ਚਿੱਟੇ ਚੁੱਟੇ ਜਿਹੜੇ ਨਵੇਂ ਸੀ ਆਈਆਂ ਸੀ ਰਾਤ ਵਾਲੀਆਂ। ਤੇ ਬਾਕੀ ਸਾਰੇ ਭੈਣ ਭਰਾ ਵੀਡੀਓ ਨੂੰ ਕਰਿਓ ਫੁੱਲ ਵਾਚ ਕੇ ਆਪਾਂ ਪਾ ਲਈਏ ਦੁੱਧ ਨੀਰਾ ਚਾਰਾ, ਫਿਰ ਕਰਦੇ ਹਾਂ ਆਪਾਂ ਬਲੌਗ ਨੂੰ ਅੱਗੇ ਕੰਟੀਨਿਊ।
ਹਾਂ ਹਾਂ ਹਾਂ, ਬਸ ਇਕੱਠੇ ਹੀ ਕਰ ਦਾਂਗੇ ਆਪਾਂ। ਇੱਕ ਦਾ ਜੋੜਾ ਲਿਆਓ ਤੁਸੀਂ ਕੋਲੇ ਜਿਹਦੇ ਨਾਲ ਰਗੜਨਾ।
ਸਟ੍ਰੇਟ ਹੋਏ, ਸਿੱਧੇ ਹੋਏ, ਹੋਰ ਹੋ ਜਾਓ। ਹੱਥ ਨਾਰਮਲ ਜਿਹਾ ਰੱਖੋ।
ਲਓ ਜੀ, ਉਹ ਹੈ ਡਾਂਸ ਫਲੋਰ। ਲਾਈਟਾਂ ਹੀ ਲਾਈਟਾਂ, ਕੁਛ ਨਹੀਂ ਕਲੀਅਰ ਨਹੀਂ ਦੀਂਦਾ ਕੁਛ।
ਕਲੀਅਰ ਨਹੀਂ ਦਿਖ ਰਹੀ, ਫੋਟੋ ਹੈ।
ਹਾਂ, ਫੋਟੋ ਲੱਗੀ ਹੋਈ ਹੈ, ਦੀਂਦਾ ਨਹੀਂ ਸਾਰੇ। ਇਹ ਹੈ ਸ਼ਾਮ ਦਾ ਵਿਊ। ਇੱਧਰ ਗੀਤ ਗਾਈ ਜਾਂਦੇ, ਗੀਤ ਗਾਈ ਜਾਂਦੇ ਵਾ ਸੋਹਣੇ। ਲਓ ਜੀ, ਸਰਵਾਲੇ ਦੇ ਲੱਗ ਰਿਹਾ ਬਟਨਾ। ਇੱਥੇ ਆਪਾਂ ਲੱਗ ਗਏ ਸੀਗੇ ਰੋਟੀ ਪਾਣੀ ਖਾਣ, ਕਿਉਂਕਿ ਘਰੇ ਤਾਂ ਖਾ ਲੈਂਦੇ ਆਪਾਂ ਸੱਤ ਵਜੇ ਹੈ ਨਾ, ਤੇ ਇੱਥੇ ਆਪਾਂ ਨੂੰ ਨੌ ਹੀ ਵੱਜ ਗਏ ਸੀ। ਨੌ ਵਜੇ ਸਹੀ ਆਪਾਂ ਰੋਟੀ ਪ੍ਰਸ਼ਾਦ ਪ੍ਰਸ਼ਾਦਾ।
ਸਮਾਈਲ। ਜਸ਼ਨਾ ਕਿੱਧਰ ਗਿਆ? ਕਿ ਨੱਚਣਗੇ? ਮੰਮੀ।
ਲਓ ਜੀ, ਮੰਮੀ ਲਾਈ ਜਾਂਦੇ ਕੱਪੜੇ ਤਾਂ ਚਿੱਟੇ ਤੇ ਪ੍ਰੈਸ ਕਰ ਕਰ ਰੱਖ ਦਾਂਗੇ ਇਹਨਾਂ ਨੂੰ। ਆਏ ਨਹੀਂ ਪਤਾ ਕਿਹੜੇ ਵੇਲੇ ਕਿਤੇ ਜਾਣਾ ਪੈ ਜੇ ਕਿ ਨਹੀਂ ਮੰਮੀ।
ਹੋਰ ਮੁੱਕੋ ਦੀ ਮੰਗ ਲੈਂਦੇ ਹੁਣ ਪਰੇ ਪਏ ਤਾਂ ਪਾ ਤਾਂ ਲੈਣ।
ਹੋਰ ਤੇ ਆਪਾਂ ਵੀ ਮਸਾਲਾ ਮਸੂਲਾ ਰਗੜ ਕੇ ਰੱਖਤਾ ਤੇ ਕੇਰਾਂ ਧਾਰਾਂ ਕੱਢ ਕੇ ਲਿਆਉਣੇ ਆ ਕੇ ਧਰਾਂਗੇ, ਕਿਉਂਕਿ ਆਲੂ ਹੈ ਨਹੀਂ ਸੀ, ਆਲੂ ਡੈਡੀ ਹੁਣ ਲੈ ਕੇ ਆਏ, ਤਾਂ ਕਰਕੇ ਲੇਟ ਆ ਅੱਜ ਆਪਾਂ। ਕੇਰਾਂ ਧਾਰਾਂ ਕੰਨੀ ਹੁੰਨੇ ਆ, ਫੇਰ ਫੇਰ ਹੀ ਧਰਾਂਗੇ। ਅੱਜ ਆ ਭਾਈ ਅੱਜ ਸਵੇਰੇ ਬਾਥਰੂਮ ਦੀ ਚੰਗੀ ਤਰ੍ਹਾਂ ਸਫਾਈ ਕਰੀ, ਜਿਹੜਾ ਉਹ ਨਹੀਂ ਹੁੰਦਾ, ਕੀ ਹੁੰਦਾ ਮੰਮੀ ਉਹ
ਕੀ ਆਖਿਆ ਸੀ?
ਨਾ ਹੀ ਭੁੱਲ ਗਈ ਆ ਤੇ ਆਪ ਜਾ।
ਤੇਜ਼ਾਬ ਦਾ ਜਿਹੜਾ ਪੱਥਰ ਤੇ ਪਾ ਕੇ ਸਾਫ਼ ਕਰਦੇ ਆ।
ਆਹੋ, ਪੱਥਰ ਪੱਥਰ ਤੇ ਪਾ ਕੇ ਸਾਫ਼ ਕਰਦੇ ਹੁੰਦੇ ਆ, ਬਚਿਆ ਪਿਆ ਸੀ ਉਹ। ਅੱਜ ਮੈਂ ਸਾਰੇ ਉਹ ਮਾਰ ਕੇ ਨਾ ਤੇ ਟਾਈਲਾਂ ਜਮਾਂ ਚਲਕਾਤੀਆਂ, ਕਾਲੀਆਂ ਕਾਲੀਆਂ ਤੇ ਚਿੱਟੀਆਂ ਚਿੱਟੀਆਂ ਨਿਕਲੀਆਂ, ਕਿਉਂਕਿ ਦੋ ਦਿਨ ਹੋ ਗਏ ਚੰਗੀ ਤਰ੍ਹਾਂ ਬਾਥਰੂਮ ਦੀਆਂ ਟਾਈਲਾਂ ਦੀ ਸਫਾਈ ਨਹੀਂ ਹੋਈ ਸੀ। ਅੱਜ ਮੈਂ ਪੂਰਾ ਮਤਲਬ ਲਾਇਆ ਹੈ ਤੇ ਅੱਧਾ ਘੰਟਾ ਵਧੀਆ ਬਣ ਗਿਆ। ਤੇ ਹੁਣ ਆਪਾਂ ਜਾਂਦੇ ਹਾਂ ਧਾਰਾਂ ਵੱਲ। ਤੇ ਜਸ਼ਨ ਦੇ ਡੈਡੀ ਦਾ ਫੋਨ ਆਇਆ ਸੀ, ਅਸੀਂ ਲਾ ਕੇ ਪੁੱਛਿਆ ਸੀ ਵੀ ਕੀ ਬਣਦਾ, ਕਹਿੰਦੇ ਇਹਨਾਂ ਦਾ ਤਾਂ ਹਜੇ ਬਰਾਤ ਵਾਲਿਆਂ ਦਾ ਤਾਂ ਕੀ ਪਤਾ ਕਦੋਂ ਕੁ ਆਉਣਗੇ, ਅਸੀਂ ਤਾਂ ਕਹਿੰਦੇ ਆ ਜਾਂਗੇ ਟਾਈਮ ਦੇ ਨਾਲ ਹੀ, ਹਜੇ ਤੀਕਰ ਤਾਂ ਆਏ ਨਹੀਂ। ਪੌਣੇ ਛੇ ਦਾ ਟਾਈਮ ਹੋ ਗਿਆ, ਆਪਾਂ ਜਾਂਦੇ ਹਾਂ ਬਸ ਧਾਰਾਂ ਕੱਢ ਕੇ ਤੇ ਕੱਢਦੇ ਹਾਂ ਹੁਣ, ਉਦੋਂ ਨੂੰ ਆ ਕਰ ਜਾਣਗੇ। ਤੇ ਬਾਕੀ ਭੈਣਾਂ ਨੇ ਬਹੁਤ ਨੇ ਪੁੱਛਿਆ, ਕਹਿੰਦੀ ਦੀਦੀ ਸੂਟ ਤੁਹਾਡਾ ਕਿੰਨੇ, ਜਿਹੜਾ ਕੱਲ੍ਹ ਕੱਲ੍ਹ ਵਾਲੀ ਵੀਡੀਓ 'ਚ ਆਪਾਂ ਸੂਟ ਦਿਖਾਇਆ ਸੀਗਾ ਜੀ, ਉਹ ਆਪਣਾ ਤੇਰ੍ਹਾਂ ਸੌ ਦਾ ਬਣਿਆ ਸੀ। ਜਿਹੜਾ ਦੂਸਰਾ ਸੂਟ ਸੀ ਉਹ ਸੀਗਾ ਆਪਣਾ ਬਾਈ ਸੌ ਦਾ ਸੂਟ, ਜਿਹੜਾ ਅੱਜ ਵਾਲੀ ਵੀਡੀਓ ਦੇ ਵਿੱਚ ਤੁਸੀਂ ਪਹਿਲਾਂ ਦੇਖਿਆ ਉਹ ਬਾਈ ਸੌ ਦਾ ਸੀਗਾ। ਅਤੇ ਪਰ ਸਿਉਂਤੇ ਬਹੁਤ ਸੋਹਣੇ ਆ, ਜਿਹੜੀ ਆਪਾਂ ਟੇਲਰ ਤੋਂ ਸਮਾਇਆ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਸਿਉਂਤੇ ਆ, ਵਧੀਆ ਆਏ। ਅਤੇ ਦੋਨਾਂ ਦੇ ਥੱਲੇ ਲਾਉਣ ਲੱਗਦੀ ਕੱਪੜਾ ਜੀ ਵੀ ਜਿਹੜਾ ਜਾਮਣੀ ਜਿਹਾ ਸੀ ਪਹਿਲਾਂ ਵਾਲਾ ਜਿਹੜਾ ਸੀਗਾ ਆਪਣਾ ਪਰਪਲ ਜਿਹੇ ਕਲਰ ਦਾ, ਉਹ ਥੋੜ੍ਹਾ ਜਿਹਾ ਵੀ ਸ਼ਾਈਨਿੰਗ ਜਿਹੀ ਵਾਲਾ ਕੱਪੜਾ ਸੀ ਅਤੇ ਵੀ ਐਂ ਨਹੀਂ ਸੀਗਾ ਵੀ ਜ਼ਿਆਦਾ ਸੁੱਚਾ ਜਿਹਾ, ਜਿਵੇਂ ਸੂਤੀ ਟਾਈਪ ਜਿਹਾ ਸੀ ਅਤੇ ਸ਼ਾਈਨਿੰਗ ਜਿਹੀ ਸੀਗੀ ਵਿੱਚ, ਅਤੇ ਉਹ ਹੋਰ ਹਿਸਾਬ ਦਾ ਸੀ। ਇਹ ਥੋੜ੍ਹਾ ਜਿਹਾ ਹੋਰ ਹਿਸਾਬ ਦਾ ਜਿਹੜਾ ਦੂਸਰਾ ਸੀਗਾ ਲਾਲ, ਅਤੇ ਬਾਕੀ ਦੱਸਿਓ ਜ਼ਰੂਰ ਭੈਣ ਭਰਾ ਸੋਹਣੇ ਸੀ, ਕਿਵੇਂ ਸੀ ਸੂਟ ਹਨਾ। ਤੇ ਇੰਨਾ ਤਿਆਰ ਸ਼ਿਆਰ ਹੋਏ ਕੱਲ੍ਹ, ਵਧੀਆ ਵਧੀਆ ਜੀ ਵਿਆਹ, ਚਲੋ ਚਾਅ ਸੀਗਾ ਹਨਾ, ਵਧੀਆ ਇੰਜੋਏ ਕਰਿਆ। ਤੇ ਚਲੋ ਆਦੇ ਹੁੰਦੇ ਨੱਚ ਟੱਪ ਲਏ ਤੇ ਚਾਅ ਜਿਹਾ ਪੂਰਾ ਹੋ ਗਿਆ। ਤੇ ਵੈਸੇ ਜਿਹੜੇ ਮੁੰਡੇ ਦਾ ਵਿਆਹ ਸੀ, ਇਹਦੇ ਵਿਚਾਰੇ ਦੇ ਮੰਮੀ ਹੈ ਨੀਗੇ, ਮੰਮੀ ਨੇ ਉਹ ਇਹਨਾਂ ਦੇ ਡੈਥ ਹੋਈ ਨੂੰ ਹੋ ਗਏ ਤਿੰਨ ਚਾਰ ਸਾਲ, ਤੇ ਤਾਂ ਹੀ ਥੋੜ੍ਹੀ ਜਿਹੀ ਰੌਣਕ ਜੀ ਥੋੜ੍ਹੀ ਜਿਹੀ ਵੀ ਘੱਟ ਸੀਗੀ। ਨਾਨਕਿਆਂ ਵੱਲੋਂ ਵੀ ਨਾਨੀ ਹੈ ਨਹੀਂ ਸੀ ਵਿਚਾਰੇ ਦੇ। ਤੇ ਚਲੋ ਆਦੇ ਹੁੰਦੇ ਹਨਾ, ਜਦੋਂ ਧੀ ਨਾ ਦਿਸੇ ਹਨਾ ਨਾ ਪੇਕਿਆਂ ਨੂੰ ਹਨਾ, ਫੇਰ ਵੀ ਔਖਾ ਜਿਹਾ ਤਾਂ ਹੋ ਜਾਂਦਾ। ਬਾਕੀ ਜਵਾਕ ਦਾ, ਭੈਣਾਂ ਦਾ ਹਨਾ, ਜਵਾਕ ਦਾ ਵਿਆਹ ਸੀ ਜਿਹਦੇ ਦਾ, ਮੁੰਡੇ ਦਾ, ਤੇ ਮਨ ਤਾਂ ਭਰਦਾ ਹਨਾ, ਇਹੋ ਜਿਹੇ ਮੌਕੇ 'ਤੇ ਆਇਆ ਹੁੰਦਾ, ਮਾਂ ਹੁੰਦੀ ਹਨਾ, ਤੇ ਕੁੜੀਆਂ ਦਾ ਵੀ ਮਨ ਆਏ ਹੁੰਦਾ ਵੀ ਜੇ ਸਾਡੀ ਮਾਂ ਹੁੰਦੀ ਸਾਰੇ ਵਿਹਾਰ ਉਹਨੇ ਕਰਨੇ ਸੀ। ਲਓ ਜੀ, ਆਪਾਂ ਇਸ ਟਾਈਮ ਬਣਾਉਣੇ ਆ ਸਬਜ਼ੀ, ਅੱਜ ਲੇਟ ਹੋ ਗਏ, ਸਾਢੇ ਸਾਢੇ ਛੇ ਹੋ ਗਏ।
ਮੈਂ ਵਗ ਜਾ।
ਤੇ ਮਿਲੋ ਬਰਾਤੀਆਂ ਨੂੰ। ਵਗ ਜਾਓ ਲਈ, ਕੱਪੜੇ ਚੇਂਜ ਕਰ ਜਾਓ, ਕੋਈ ਮਰਜ਼ੀ ਪਾ ਲਓ, ਉਹ ਖਾਕੀ ਜਿਹੀ ਪਾ ਜਾਓ, ਚਿੱਟੇ ਲਾ ਦਿਓ, ਦਾਗ ਧੱਬਾ ਲੱਗ ਜਾਂਦਾ ਕੋਈ।
ਕਿਹੜੇ? ਵਾਹ।
ਹੋਰ ਬੂਟ ਵੀ ਪੁਰਾਣੇ ਪਾ ਲਏ ਬੂਟ ਵੀ।
ਉਹ ਕਿੱਧਰ ਗਿਆ? ਜਿਸ
ਇੱਧਰ ਦੁੱਧ ਗਰਮ ਹੋ ਰਿਹਾ ਤੇ ਆਪਾਂ ਲਾਈਏ ਦਵਾ ਦਵ ਤੜਕਾ। ਲੇਟ ਹੋ ਗਏ ਆਪਾਂ ਬਹੁਤ ਜ਼ਿਆਦਾ ਅੱਜ।
ਕੱਟਦੀ ਹੋ।
ਕੱਟੂ ਅੱਜ ਆਲੂਆਂ ਨੇ ਲੇਟ ਕਰਾਇਆ, ਆਲੂ ਹੈ ਨਹੀਂ ਸੀ। ਤੁਹਾਨੂੰ ਕਿੱਦਾਂ ਦੇ ਆਖੇ ਨੇ ਵੀ ਆਲੂ ਇਕੱਠੇ ਲੈ ਲਓ ਭਾਈ, ਇਕੱਠੇ ਲੈ ਲਓ। ਹੁਣ ਤੁਸੀਂ ਸਾਰਾ ਡਿਊਟੀ ਭੁਗਤਾ ਕੇ ਆਉਣਾ, ਮਤਲਬ
ਹੂੰ
ਸਾਮਾ ਸਮਾਈ ਤਾਂ ਕੱਲ ਨੂੰ ਕਰਨਗੇ, ਅੱਜ ਤਾਂ ਨਹੀਂ ਕਰਦੇ।
ਹੂੰ
ਫੇਰ ਅੱਜ ਕੀ ਕੰਮ ਆ ਤੁਹਾਡਾ? ਹੁਣ ਅਗਲਿਆਂ ਦਾ ਵਿਆਹ ਹੋ ਗਿਆ, ਹੁਣ ਕੀ ਹੈ,
ਨਾ ਜਾਵਾਂ।
ਕਿਵੇਂ ਕਰ ਲਓ ਬਈ। ਮੁੜ ਕੇ ਜੇ ਆਏ ਆਖੋਗੇ ਵੀ ਉਹਨਾਂ ਨੇ ਕਿਹਾ ਸੀ, ਮੈਨੂੰ ਆਖੋਗੇ ਤੂੰ ਭਾਨੀ ਮਾਰਤੀ। ਜਾਣਾ ਤਾਂ ਵਗ ਜਾਓ,
ਕਿਹਨੂੰ ਰਾਤ
ਜਾ ਵੜੋ ਜਾਣਾ ਤਾਂ, ਜਿਹਦਾ ਚਿੱਤ ਮੰਨਦਾ ਵਗ ਜਾਓ, ਨਹੀਂ ਚਿੱਤ ਮੰਨਦਾ ਨਾ
ਜਸ਼ਨ ਦਾ ਮੰਨਦਾ ਹੈ।
ਵਗ ਜਾਓ। ਫਿਰ ਮੈਂ ਕੀ ਆਦੀ ਆ, ਵਗ ਜਾਓ,
ਮੂੰਹ ਸਾਹਿਬ ਵਿਆਹ ਹੈ।
ਵਗ ਜਾਓ ਫਿਰ,
ਚਾਹੀਦਾ ਮੈਂ ਤਾਂ ਨੱਚਣਾ ਸੀ ਨਹੀਂ ਉੱਥੇ।
ਨੱਚ ਲੈਂਦੇ ਫਿਰ, ਮੈਂ ਤਾਂ ਆਪ ਜਾਣਾ ਫਿਰ। ਬਾਹਲੀ ਕਾਲੀ ਫੋਟੋ ਆਉਂਦੀ ਤੁਹਾਡੀ,
ਮੈਂ ਤਾਂ ਨੱਚਣਾ ਸੀ ਆਪਣਾ ਰੈਸਕੀ ਪਾਉ ਦਾ ਲੱਗ ਗਿਆ ਨਾ ਚੱਲੀ।
ਨੱਚ ਲੈਂਦੇ ਫਿਰ।
ਚੱਲੀਏ ਚੱਲੀਏ।
ਇਹ ਤਾਂ ਐਂ ਕਰਦਾ ਹੁੰਦਾ ਜਸ਼ਨਾਂ ਦਾ, ਕੇਰਾਂ ਜਾਣ ਦਾ ਚਾਅ ਹੁੰਦਾ, ਫਿਰ ਘਰੇ ਘਰ ਨੂੰ ਭੱਜਦਾ। ਸੋ ਜੀ ਆਪਾਂ ਦਵਾ ਦਵ ਲਾ ਲਈਏ ਤੜਕਾ ਸ਼ੜਕਾ, ਫਿਰ ਗੁੰਨੀਏ ਆਟਾ। ਜਾ ਵੜੋ ਜਾਣਾ ਤਾਂ ਫਿਰ ਲੇਟ ਕਿਉਂ ਕਰਿਆ? ਕੱਪੜੇ ਬਦਲ ਜਾਓ। ਦੁੱਧ ਡੈਡੀ ਪਾਉਣ ਗਏ, ਹੁਣ ਟੈਨਸ਼ਨ ਹੈ ਨਹੀਂ ਦੁੱਧ ਵਾਲੀ ਤਾਂ।
ਲਓ ਜੀ, ਪਾਈਏ ਆਪਾਂ ਸਬਜ਼ੀ। ਆਪਣੇ ਜਸ਼ਨ ਨੂੰ ਮਿਲੋ ਨਾ, ਬੂਟ ਲਾਏ ਆ ਬਰਾਤੀ ਮੁੰਡੇ ਨੇ, ਦੁਬਾਰੇ ਨਹੀਂ ਜਾਣਾ ਹੈ? ਚੰਗਾ ਲਾ ਕੱਪੜੇ ਚੇਂਜ ਕਰਕੇ ਤੇ ਨਹਾ ਲਾ ਪੁੱਤ, ਨਹਾਉਣਾ ਦਾ ਹੋਰ ਬੂਟ ਬਾਟ ਲਾ ਦੇ, ਤੜਕੇ ਦੇ ਨੂਟ ਰੱਖੇ ਪੈਰ। ਭਾਈ ਜਸ਼ਨੇ ਨੂੰ ਤੇ ਜਸ਼ਨੇ ਦੇ ਡੈਡੀ ਨੂੰ ਉੱਥੇ ਸਾਰੇ ਆਦੇ ਤੇਰਾ ਭਰਾ ਲੱਗਦਾ। ਮੰਮੀ ਆਪਣੇ ਪਾਣੀ ਪਈ ਜਾਂਦੇ, ਇੱਧਰ ਕੁਛ ਨਹੀਂ ਦੀਂਦਾ ਹੈ। ਮੰਮੀ ਜਸ਼ਨ ਨੂੰ ਆਦੇ ਕਹਿੰਦੇ ਇਹਨੂੰ ਆਪਣੇ ਵਾਲੇ ਨੂੰ, ਜਸ਼ਨੇ ਨੂੰ ਤੇ ਇਹਦੇ ਪਿਓ ਨੂੰ ਆਦੇ ਕਿ ਤੇਰਾ ਭਰਾ ਆਦੇ।
ਵਿਆਹ ਦੇ ਹਾਂ
ਕਹਿੰਦੇ ਅੰਮ੍ਰਿਤਾ ਦਾ ਕਹਿੰਦਾ ਤੇਰਾ ਛੋਟਾ ਭਰਾ ਲੱਗਦਾ।
ਕੌਣ ਕੌਣ ਵਾਲਾ ਅੰਮ੍ਰਿਤ ਬਾਬੇ ਦਾ।
ਆਹੋ।
ਅੱਛਾ।
ਲਓ ਜੀ, ਤੁਸੀਂ ਆਖੋਗੇ ਮੰਮੀ ਹਨੇਰੇ 'ਚ ਪਾਣੀ ਪੈ ਜਾਂਦਾ, ਪਰ ਲਾਈਟ ਚੱਲੀ ਜਾਂਦੀ ਹੈ। ਲਾਈਟ ਨਾ ਐਂ ਜੀ ਚੱਲਦੀ ਹੈ ਬਸ ਮੱਧਮ ਜੀ।
ਤੜਕੇ ਤੇ ਆਏ ਆ ਪਸ਼ੂ।
ਤੜਕੇ ਪੀਤਾ ਹੀ ਨਹੀਂ ਬਸ।
ਕਿਹੜੇ ਵੇਲੇ ਦੀ ਪਾਣੀ ਪਿਆਉਣ ਲੱਗੀ ਸੀ।
ਉਹ ਬੱਛੀ ਜਿਹੜੀ ਉਹ ਜਦੋਂ ਦੀ ਬੰਨੀ ਆ ਉਹ ਉਦੋਂ ਦੀ ਇੱਧਰ ਹੀ ਝਾਕੀ ਜਾਂਦੀ ਹੈ।
ਦੋ ਬਾਲਟੀਆਂ ਪੀ ਗਈ ਵੱਡੀਆਂ,
ਤੜਕੇ ਜੀ ਡੈਡੀ ਨੇ ਪਾਣੀ ਪਿਆਇਆ ਤੇ ਸਾਡੇ ਡੈਡੀ ਦੇ ਕੰਮ ਦੇਖੋ, ਫੇਰ ਪਸ਼ੂ ਡਰ ਗਏ।
ਤਿੰਨ ਚਿੱਟੀ ਪੀ ਗਈ।
ਕਿੰਨਾ ਤਾਂ ਰੌਲਾ ਪਾਇਆ ਪਾਣੀ ਪਿਆਉਂਦੇ ਨੇ ਡੈਡੀ ਨੇ। ਲਓ ਜੀ, ਹੋ ਗਿਆ ਥੋੜਾ ਜਿਹਾ ਲੇਟ ਤੇ ਤੜਕੇ ਭਾਈ ਉੱਥੇ ਰਾਤ ਅਸੀਂ ਜਾਗੋ ਤੋਂ ਆਏ ਆ, ਸਾਢੇ ਗਿਆਰਾਂ ਵੱਜ ਗਏ, ਗਿਆਰਾਂ ਵੱਜ ਗਏ ਜਦੋਂ, ਤੇ ਮੁੜ ਕੇ ਆ ਕੇ ਤੁਹਾਨੂੰ ਪਤਾ ਅੱਧਾ ਪੌਣਾ ਘੰਟਾ ਫਿਰ ਹੋਰ ਲੱਗ ਜਾਂਦਾ ਨਾ ਐ ਕੱਪੜੇ ਕੁੱਪੜੇ ਚੇਂਜ ਕਰਦਿਆਂ ਨੂੰ। ਬਾਰਾਂ ਵਜੇ ਕਿਤੇ ਜਾ ਕੇ ਪਏ, ਮੁੜ ਕੇ ਤੜਕੇ ਭਾਈ ਚੜ੍ਹ ਗਿਆ ਦਿਨ। ਤੜਕੇ ਅਸੀਂ ਉੱਠੇ ਸਾਢੇ ਛੇ ਵਜੇ, ਸਾਢੇ ਛੇ ਵਜੇ ਉੱਠ ਕੇ ਨੀਰਾ ਪੱਠਾ ਪਾਇਆ, ਧਾਰਾਂ ਕੱਢੀਆਂ ਸੱਤ ਵਜੇ। ਸੱਜਰ ਸੂਈ ਗਾਂ ਜਿਹੜੀ ਆਪਣੀ ਭਾਈ ਬਾਂ ਬਾਂ ਕਰੇ, ਉਧਰੋਂ ਕੱਟੀ ਬੱਬ ਆਪਣੀ ਵੱਛੀ, ਤੇ ਮਸਾਂ ਕੰਮ ਹਿਸਾਬ ਚ ਕਰਿਆ ਬਾਰਾਂ ਵਜੇ। ਹੁਣ ਤਾਂ ਜੀ ਗਰਮੀ ਵੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਧੁੱਪ ਆਏ ਖੱਟੀ ਖੱਟੀ ਸੀ ਪੂਰੀ ਕਾੜੀ ਧੁੱਪ। ਤੇ ਬਸ ਹੁਣ ਆਪਾਂ ਰੋਟੀ ਲੱਗਦੀ ਆ, ਮੈਂ ਆਟਾ ਗੁੰਨਦੀ ਹਾਂ, ਦੁੱਧ ਕੜੀ ਜਾਂਦਾ, ਨਾਲੇ ਦੁੱਧ ਪੁਣ ਦੂੰਗੀ। ਤੇ ਬਸ ਹੁਣ ਤਾਂ ਮੈਨੂੰ ਲੱਗਦਾ ਦੋ ਚਾਰ ਦਿਨਾਂ ਨੂੰ ਅਸੀਂ ਤਾਂ ਪਸ਼ੂ ਬਾਹਰ ਰੱਖਣ ਲੱਗ ਜਾਣਾ, ਮੈਸਾਂ ਮੈਸਾਂ ਬਾਹਰ ਕਰ ਦਿਆ ਕਰਾਂਗੇ, ਕੱਲੀਆਂ ਗਾਈਆਂ ਨੂੰ ਅੰਦਰ ਕਰ ਦਿਆ ਕਰਾਂਗੇ। ਤੇ ਜਿਹੜਾ ਉਹ ਡੈਡੀ ਨੇ ਅੱਧਾ ਵਾਰ ਜਿਹਾ ਬੰਦ ਕਰਿਆ ਗਾ ਬਾਂਸ ਦੀਆਂ ਸੋਟੀਆਂ ਨਾਲ, ਉਹ ਵੀ ਖਾਲੀ ਕਰਾਉਣੇ ਆ, ਕਢਾਉਣੇ ਆ ਕੱਲ੍ਹ ਨੂੰ, ਡੈਡੀ ਤੋਂ ਬਾਂਸ ਕੱਢ ਦੇਣਗੇ। ਤੇ ਹੁਣ ਤਾਂ ਪੱਲੀ ਪੁੱਲੀ ਤਾਂ ਆਪਾਂ ਕਿੱਦਾਂ ਦੀ ਲਾਉਣੋਂ ਹਟ ਗਏ। ਤੇ ਭਾਈ ਗਰਮੀ ਬਹੁਤ ਜ਼ਿਆਦਾ ਹੋ ਗਈ ਨਜਾਇਜ਼ ਹੀ, ਜੇ ਹਜੇ ਵੀ ਰੱਬ ਮੀਂਹ ਪਾ ਦੇ ਨਾ ਤਾਂ ਚੰਗਾ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਤਾਂ ਆਪਾਂ ਕਰਦੇ ਹਾਂ ਇੱਥੇ ਐਂਡ। ਤੇ ਫਿਰ ਮੰਮੀ ਤੇ ਜਸ਼ਨ ਦੇ ਡੈਡੀ ਮੈਨੂੰ ਲੱਗਦਾ ਸ਼ਾਇਦ ਇਹ ਜਾਣਗੇ, ਤੇ ਚਲੋ ਜਾ ਆਉਣਗੇ ਹਨਾ, ਆਪਾਂ ਤਾਂ ਘਰੇ ਆ ਜੀ। ਤੇ ਬਸ ਹੁਣ ਇੰਨਾ ਕੁ ਵਿਆਹ ਸੀ, ਚਲੋ ਦੇਖ ਆਏ, ਦੋ ਦੋ ਪ੍ਰੋਗਰਾਮ ਜਿੱਤੇ ਜਾਏ, ਪਾਰਟੀ ਹੋ ਗਈ ਤੇ ਜਾਗੋ ਹੋ ਗਈ। ਚਲੋ ਘਰੇ ਵੀ ਤੁਹਾਨੂੰ ਪਤਾ ਨਹੀਂ ਹਨਾ ਲੋਟ ਆਉਂਦਾ, ਤੇ ਫਿਰ ਤੜਕੇ ਨਹੀਂ ਉੱਠਿਆ ਜਾਂਦਾ ਜੀ, ਬਹੁਤ ਜ਼ਿਆਦਾ ਉਹ ਹੁੰਦੇ ਆ ਹਨਾ, ਮੁੜ ਕੇ ਤੰਗ ਹੋ ਜਾਂਦੇ ਆ ਬਹੁਤ ਜ਼ਿਆਦਾ ਜਦੋਂ ਲੇਟ ਫੇਟ ਹੋ ਜਾਂਦੇ ਆ। ਤੇ ਚਲੋ ਆਪਾਂ ਵਿਆਹ ਚਲੋ ਇੰਜੋਏ ਕਰਿਆ, ਇੰਨਾ ਕੁ ਵਧੀਆ ਹਨਾ, ਜਾ ਆਏ। ਤੇ ਚਲੋ ਪਾ ਪਾਰਟੀ 'ਤੇ ਕੋਈ ਇਹਨਾਂ ਦੀਆਂ ਘਰਾਂ ਦੀਆਂ ਬੁੜੀਆਂ ਕੋਈ ਨਹੀਂ ਗਈਆਂ ਸੀਗੀਆਂ ਜੀ, ਬੰਦੇ ਬੰਦੇ ਗਏ ਸੀ ਬਸ। ਜਿੰਨਾ ਕੁ ਅਗਲਿਆਂ ਨੇ ਪ੍ਰੋਗਰਾਮ ਕਰਿਆ ਸੀ ਇਕੱਠ ਦਾ, ਉਨੇ ਕੁ ਸਾਰੇ ਗਏ ਸੀਗੇ, ਘਰ ਘਰ ਦੀ ਗਏ ਸੀ ਬਸ। ਜਿਹੜੇ ਇਹਨਾਂ ਦੇ ਸੀਗੇ ਆਪਦੀਆਂ ਕੁੜੀਆਂ ਹੋ ਗਈਆਂ, ਬਹੂਆਂ ਹੋ ਗਈਆਂ, ਭੂਆ ਹੋ ਗਏ ਤੇ ਮਾਮੇ ਮਾਮਾ ਉਹ ਸਾਰੇ, ਤੇ ਘਰਾਂ ਦੇ ਵਿੱਚੋਂ ਕੋਈ ਬੁੜੀਆਂ ਨਹੀਂ ਗਈਆਂ ਸੀ, ਤਾਂ ਕਰਕੇ ਆਪਾਂ ਨਹੀਂ ਗਏ। ਤੇ ਚਲੋ ਹੁਣ ਮੰਮੀ ਜਾ ਵੜਨਗੇ। ਤੇ ਹੁਣ ਆਪਾਂ ਇਸੇ ਨਾਲ ਵੀਡੀਓ the and ਕਰਦੇ ਆਂ। ਵਿਆਹ ਵਿਆਹ ਕਰੀ ਜਾਂਦੇ ਸੀ, ਵਿਆਹ ਹੋ ਗਿਆ, ਨਿਬੜ ਗਿਆ, ਚਲੋ ਕਿਸੇ ਹੋਰ ਦਾ ਆਊਗਾ ਹਨਾ। ਤੇ ਚਲੋ ਵਾਹਿਗੁਰੂ ਸੁੱਖ ਸਾਂਦ ਰੱਖੇ, ਫੇਰ ਇਕੱਠੇ ਹੋਵਾਂਗੇ ਸਾਰੇ। ਤੇ ਆਦੇ ਹੁੰਦੇ ਹੈਗੇ ਚਲੋ ਵਧੀਆ ਹੋ ਗਿਆ ਵਿਚਾਰਿਆਂ ਦਾ ਹਨਾ, ਰੋਟੀ ਪੱਕਦੀ ਹੋ ਗਈ। ਆਦੇ ਹੁੰਦੇ ਮੰਮੀ ਦੀ ਡੈਥ ਹੋਈ ਨੂੰ ਵਿਚਾਰਿਆਂ ਦੇ ਤਿੰਨ ਚਾਰ ਸਾਲ ਹੋ ਗਏ, ਤਿੰਨ ਚਾਰ ਸਾਲ, ਤੇ ਉਹੀ ਸਾਡੇ ਵਾਲਾ ਕੰਮ ਸੀਗਾ ਹਨਾ, ਤੇ ਰੋਟੀ ਦਾ ਬਹੁਤ ਔਖਾ ਹੋ ਜਾਂਦਾ। ਤੇ ਸਬਜ਼ੀ ਆਪਣੀ ਬਣੀ ਜਾਂਦੀ ਹੈ ਜੀ। ਚਲੋ ਕਰਦੇ ਆ ਵੀਡੀਓ ਦਾ ਇੱਥੇ ਐਂਡ, ਤੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।